ਆਪਣੇ ਜਰਨੈਲਾਂ ਨੂੰ ਸੰਬੋਧਨ ਕੀਤਾ ਕਿ ਤੁਸੀਂ ਸਾਡੇ ਸਤਿਕਾਰਯੋਗ ਸਰਦਾਰ ਕੁਸ਼ਲਪਾਲ ਸਿੰਘ ਜੀ ਮਾਨ, ਜਨਰਲ ਸਕੱਤਰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਬੇਅੰਤ ਮੈਂ ਅਰਦਾਸ ਕਰਾ ਰਹੇ ਨੇ, ਸਤਿਗੁਰੂ ਜੀ ਕਿਰਪਾ ਕਰਨ, ਚੜ੍ਹਦੀ ਕਲਾ ਬਖਸ਼ਣ, ਹਰ ਮੈਦਾਨੇ ਫਤਿਹ ਬਖਸ਼ਣ। ਸੰਬੋਧਨ ਕੀਤਾ ਕਿ ਸਾਨੂੰ ਮੌਤ ਦੀ ਚਿੱਠੀ ਆ ਗਈ, ਜੇ ਦਿਨ ਚੜ੍ਹਿਆ ਤਾਂ ਉਹਨੇ ਢਲਣਾ, ਸ਼ਾਮਾਂ ਪੈਣੀਆਂ ਨੇ, ਜੋ ਇਸ ਧਰਤੀ ਤੇ ਆਇਆ ਉਹਨੇ ਇੱਕ ਨਾ ਇੱਕ ਦਿਨ ਚਲਾ ਜਾਣਾ ਹੈ। ਮੈਂ ਤੁਹਾਨੂੰ ਆਖਦਾ ਕਿ ਪੰਜਾਬ ਪੰਜਾਬ ਦਾ ਰਾਜ ਬੜੇ ਚੱਪੇ ਚੱਪੇ ਦੇ ਉੱਤੇ ਸਿੰਘਾਂ ਦੇ ਕਹਿੰਦੇ ਨੇ ਖੂਨ ਦੇ ਕਤਰੇ ਡੁੱਲੇ ਨੇ, ਇਹ ਆਪਾਂ ਨੂੰ ਆਜ਼ਾਦੀ ਮਿਲੀ, ਤੁਸੀਂ ਇਹਨੂੰ ਸਾਂਭ ਕੇ ਰੱਖਣਾ। ਮੇਰੇ ਜੋ ਮਨ ਦੀ ਖੁਆਇਸ਼ ਹੈ, ਤੁਸੀਂ ਇੱਕ ਮਿੱਠ ਹੋ ਕੇ ਰਹਿਣਾ, ਵੱਖਰੇ ਨਾ ਹੋ ਜਾਣਾ। ਪਰ ਮਹਾਰਾਜਾ ਰਣਜੀਤ ਸਿੰਘ ਜੀ, ਉਹਨਾਂ ਨੂੰ ਇਹ ਵੀ ਪਤਾ ਸੀ ਕਿ ਵਿੱਚ ਕੌਮ ਦੇ ਗਦਾਰ ਵੀ ਨੇ। ਉਹਨਾਂ ਨੇ ਗਦਾਰਾਂ ਨੂੰ ਵੀ ਸੰਬੋਧਨ ਕੀਤਾ ਕਿ ਇਕੱਠੇ ਰਹੋ, ਤੁਹਾਡਾ ਕੋਈ ਵਾਲ ਵਿੰਗਾ ਨਹੀਂ ਕਰ ਸਕਦਾ। ਸਮਾਂ ਆਪਣੀ ਚਾਲੇ ਚੱਲਦਾ ਗਿਆ। ਕਹਿੰਦੇ ਨੇ ਅਠਾਈ ਜੂਨ ਅਠਾਰਾਂ ਸੌ ਉਨਤਾਲੀ ਦਾ ਦੋ ਘੜੀਆਂ ਦਿਨ ਛਿਪਣ ਨੂੰ ਰਹਿੰਦਾ ਸੀ, ਉਹ ਸਮਾਂ ਆਇਆ ਜਿਹੜਾ ਸਮਾਂ ਆਪਾਂ ਸਭ ਦੇ ਉੱਤੇ ਆਉਣਾ ਹੈ, ਜਿਹੜਾ ਮੌਤ ਦਾ ਪਰਵਾਨਾ maharajaranjitsingh ਜੀ ਉਹਨਾਂ ਨੂੰ ਲਾਹੌਰ ਦੀ ਧਰਤੀ ਤੇ ਆਇਆ ਅਠਾਈ ਜੂਨ ਅਠਾਰਾਂ ਸੌ ਉਨਤਾਲੀ ਈਸਵੀ ਨੂੰ, ਜਿਹੜਾ ਦਿਨ ਆਪ ਸਿੱਖ ਸੰਗਤਾਂ 'ਚ ਮਨਾ ਰਹੇ ਹੋ, ਇਹ ਦਿਨ ਉਹਨਾਂ ਨੂੰ ਯਾਦ ਕਰ ਰਹੇ ਹੋ, ਇਹ ਦਿਨ ਆਇਆ। ਜਿਵੇਂ ਮਹਾਰਾਜਾ ਰਣਜੀਤ ਸਿੰਘ ਜੀ ਇਸ ਫਾਨੀ ਦੁਨੀਆ ਨੂੰ ਅਲਵਿਦਾ ਆਖ ਗਏ ਨੇ, ਸੱਚਖੰਡ ਪਿਆਨਾ ਕਰ ਗਏ ਨੇ, ਉਹਨਾਂ ਨੇ ਸਾਹਮਣੇ ਖਲੋਤੇ ਨੇ ਖੜਕ ਸਿੰਘ ਜੀ, ਉਹਨਾਂ ਦੇ ਪੁੱਤਰ, ਤੇ ਸਿੱਖ ਸੰਗਤਾਂ ਇੱਕ ਵਾਰ ਉਹਨਾਂ ਵੱਲ ਤੱਕ ਕੇ ਕਹਿੰਦੇ ਨੇ ਸੀਸ ਨੂੰ ਟੇਢਾ ਕਰ ਗਏ, ਸਵਾਸ ਪੂਰੇ ਕਰ ਗਏ। ਚੰਦਨ ਦੀ ਚਿਖਾ ਜਿੱਥੇ ਪੰਜਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਉਹਨਾਂ ਦੇ ਸੀਸ ਦਾ, ਉਹਨਾਂ ਦੇ ਸਰੀਰ ਦਾ ਸੰਸਕਾਰ ਕੀਤਾ, ਉਸ ਹੀ ਜਗ੍ਹਾ ਦੇ ਉੱਤੇ ਚੰਦਨ ਦੀ ਚਿਖਾ ਤਿਆਰ ਕੀਤੀ ਗਈ ਤੇ ਚਿਖਾ ਤਿਆਰ ਕਰਕੇ ਸਤ-, ਸਤਿਗੁਰੂ ਨੂੰ ਪਾਤਸ਼ਾਹ ਦੇ ਚਰਨ ਕਮਲਾਂ ਦੇ ਵਿੱਚ ਅਰਦਾਸ ਬੇਨਤੀ ਜੋਦਰੀ ਕੀਤੀ। ਮਹਾਰਾਜਾ ਰਣਜੀਤ ਸਿੰਘ ਜੀ ਜਿਹੜੇ ਕਦੇ ਘੋੜੇ ਤੇ ਸਵਾਰ ਹੋ ਕੇ ਗਲੀਆਂ ਦੇ ਵਿੱਚ ਲੰਘਦੇ ਸਨ, ਉਹਨਾਂ ਤੇ ਫੁੱਲਾਂ ਦੀ ਵਰਖਾ ਪਈ ਹੁੰਦੀ ਸੀ, ਅੱਜ ਉਹਨਾਂ ਨੂੰ ਕਹਿੰਦੇ ਨੇ ਮੋਢਿਆਂ ਤੇ ਲੈ ਕੇ ਚਾਰ ਭਰਾ ਲੈ ਕੇ ਜਾ ਰਹੇ ਨੇ। ਸਿੱਖ ਸੰਗਤਾਂ, ਲਾਹੌਰ ਦੀਆਂ ਸੰਗਤਾਂ ਤੇ ਆਪ ਪੰਜਾਬ ਦੀਆਂ ਸਿੱਖ ਸੰਗਤਾਂ ਇੱਕ ਰੋ ਰੋ ਕੇ ਧਾਹਾਂ ਮਾਰਦੀਆਂ ਨੇ। maharajaranjitsingh ਜੀ ਉਹਨਾਂ ਨੂੰ ਚਿਖਾ ਦੇ ਉੱਤੇ ਰੱਖ ਕੇ ਭਾਈ ਖੜਕ ਸਿੰਘ ਜੀ ਉਹ ਜਿਵੇਂ ਆਪਣੇ ਪਿਤਾ ਦੀ ਚਿਖਾ ਨੂੰ ਅੱਗ ਲਾਉਂਦੇ ਨੇ। ਆਓ ਆਖਰੀ ਕਵਿਤਾ ਦਾਸ ਦੇ ਜਥੇ ਵੱਲੋਂ ਸਰਵਣ ਕਰੋ।
ਹੋ ਮੋਇਆ ਸ਼ੇਰ ਪੰਜਾਬ ਦਾ, ਜੱਗ ਪਿਆ ਕਹਾਰਾ। ਮੋਇਆ ਸ਼ੇਰ ਪੰਜਾਬ ਦਾ, ਜੱਗ ਪਿਆ ਕਹਾਰਾ।
ਵੀ ਮੋਇਆ ਸ਼ੇਰ ਪੰਜਾਬ ਦਾ, ਜੱਗ ਪਿਆ ਕੁਰਾਹਾ, ਪਿਆ ਕੁਰਾਹਾ। ਹੋ ਮੋਇਆ ਸ਼ੇਰ ਪੰਜਾਬ ਦਾ, ਜੱਗ ਪਿਆ ਕੁਰਾਹਾ।
ਭਈ ਰੋਈਆਂ ਰਾਜੇ ਰਾਣੀਆਂ, ਸੁੰਨਾ ਜੱਗ ਸਾਰਾ। ਰੋਈਆਂ ਰਾਜੇ ਰਾਣੀਆਂ, ਸੁੰਨਾ ਜੱਗ ਸਾਰਾ।
ਹੋ ਰੋਈਆਂ ਰਾਜੇ ਰਾਣੀਆਂ, ਸੁੰਨਾ ਜੱਗ ਸਾਰਾ, ਹਾਂ ਜੀ ਸਾਰਾ। ਉਹ ਰੋਈਆਂ ਰਾਜੇ ਰਾਣੀਆਂ, ਸੁੰਨਾ ਜੱਗ ਸਾਰਾ।
ਹੋ ਰੋਈ ਧਰਤ ਪੰਜਾਬ ਦੀ, ਕਹੇ ਹਾਏ ਸਰਦਾਰਾ। ਰੋਈ ਧਰਤ ਪੰਜਾਬ ਦੀ, ਕਹੇ ਹਾਏ ਸਰਦਾਰਾ।
ਵੀ ਰੋਈ ਧਰਤ ਪੰਜਾਬ ਦੀ, ਕਹੇ ਹਾਏ ਸਰਦਾਰਾ, ਹਾਏ ਸਰਦਾਰਾ। ਵੀ ਰੋਈ ਧਰਤ ਪੰਜਾਬ ਦੀ, ਕਹੇ ਹਾਏ ਸਰਦਾਰਾ।
ਹੁਸਨ ਮਹਿਲ ਅਟਾਰੀਆਂ ਛੱਡ ਗਿਆ ਵਣਜਾਰਾ। ਸੁੰਨੇ ਮਹਿਲ ਅਟਾਰੀਆਂ ਛੱਡ ਗਿਆ ਵਣਜਾਰਾ।
ਵੀ ਸੁੰਨੇ ਮਹਿਲ ਅਟਾਰੀਆਂ ਛੱਡ ਗਿਆ ਬਣਜਾਰਾ, ਹਾਂ ਬਣਜਾਰਾ। ਉਹ ਸੁੰਨੇ ਮਹਿਲ ਅਟਾਰੀਆਂ ਛੱਡ ਗਿਆ ਬਣਜਾਰਾ।
ਡੁੱਬਾ ਸੂਰਜ ਹਿੰਦ ਦਾ ਟੁੱਟਾ ਜਦ ਤਾਰਾ। ਡੁੱਬਾ ਸੂਰਜ ਹਿੰਦ ਦਾ ਟੁੱਟਾ ਜਦ ਤਾਰਾ।
ਡੁੱਬਾ ਸੂਰਜ ਹਿੰਦ ਦਾ ਟੁੱਟਾ ਜਿੰਦ ਤਾਰਾ, ਹਾਂ ਜੀ ਤਾਰਾ। ਉਹ ਡੁੱਬਾ ਸੂਰਜ ਹਿੰਦ ਦਾ ਟੁੱਟਾ ਜਿੰਦ ਤਾਰਾ।
ਉਹ ਪੱਛਮ ਪੱਛਮ ਚਾਨਣਾ ਹੋ ਗਿਆ, ਪੂਰਬ ਅੰਧਿਆਰਾ। ਪੱਛਮ ਚਾਨਣ ਹੋ ਗਿਆ, ਪੂਰਬ ਅੰਧਿਆਰਾ।
ਵੀ ਪੱਛਮ ਚਾਨਣ ਹੋ ਗਿਆ, ਪੂਰਬ ਅੰਧਿਆਰਾ, ਅੰਧਿਆਰਾ। ਉਹ ਪੱਛਮ ਚਾਨਣ ਹੋ ਗਿਆ, ਪੂਰਬ ਅੰਧਿਆਰਾ।
ਰਾਗੀ ਢਾਡੀ ਗਾਉਣਗੇ ਯੋਧਿਆਂ ਦੀਆਂ ਵਾਰਾਂ। ਰਾਗੀ ਢਾਡੀ ਗਾਉਣਗੇ ਯੋਧਿਆਂ ਦੀਆਂ ਵਾਰਾਂ।
ਰਾਗੀ ਢਾਡੀ ਗਾਉਣਗੇ, ਗਾਉਣਗੇ, ਗਾਉਣਗੇ। ਉਹ ਰਾਗੀ ਢਾਡੀ ਗਾਉਣਗੇ
ਯੋਧਿਆਂ ਦੀਆਂ ਵਾਰਾਂ।
ਰਾੜ ਰਾਗੀ ਢਾਡੀ ਗਾਉਣਗੇ
ਯੋਧਿਆਂ ਦੀਆਂ ਵਾਰਾਂ।
ਵੀ ਰਾਗੀ ਢਾਡੀ ਗਾਉਣਗੇ
ਯੋਧਿਆਂ ਦੀਆਂ ਵਾਰਾਂ।
ਅਠਾਈ ਜੂਨ ਅਠਾਰਾਂ ਸੌ ਉਨਤਾਲੀ ਦਾ ਉਹ ਦਿਨ, ਜਿਹੜੇ ਦਿਨ ਸਤਿਕਾਰਯੋਗ ਮਹਾਰਾਜਾ ਸ਼ੇਰੇ ਪੰਜਾਬ ਰਣਜੀਤ ਸਿੰਘ ਜੀ ਇਸ ਫਾਨੀ ਦੁਨੀਆ ਨੂੰ ਅਲਵਿਦਾ ਗਏ, ਜਿਨ੍ਹਾਂ ਦੀ ਪਵਿੱਤਰ ਯਾਦ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਸਿਮਰਜੀਤ ਸਿੰਘ ਜੀ ਸਤਿਕਾਰਯੋਗ ਮਾਨ ਸਾਹਿਬ, ਸਾਡੇ ਸਤਿਕਾਰਯੋਗ ਜਨਰਲ ਸਕੱਤਰ ਭਾਈ ਕੁਸ਼ਲਪਾਲ ਸਿੰਘ ਜੀ ਮਾਨ, ਉਹਨਾਂ ਦੀ ਅਗਵਾਈ ਦੇ ਹੇਠ ਇਹ ਅੱਜ ਦਾ ਦਿਨ ਮਨਾਇਆ ਜਾ ਰਿਹਾ ਹੈ। ਆਓ ਸਮਾਂ ਇਜਾਜ਼ਤ ਨਹੀਂ ਦਿੰਦਾ, ਇੰਨਾ ਇੱਕ ਸ਼ੇਰੇ ਪੰਜਾਬ ਦਾ ਇਤਿਹਾਸ ਬੋਲਦੇ ਹਾਂ। ਇਤਿਹਾਸ ਬੜਾ ਲੰਬਾ ਹੈ, ਅਨੇਕਾਂ ਪ੍ਰਕਾਰ ਦੀਆਂ ਗਲਤੀਆਂ ਭੁੱਲਾਂ ਹੋਈਆਂ ਹੋਣਗੀਆਂ, ਸਿੱਖ ਸੰਗਤਾਂ ਗੁਰੂ ਬਖਸ਼ਣ ਯੋਗ ਹੈ, ਆਪਣੇ ਅਣਜਾਣ ਬੱਚੇ ਸਮਝ ਕੇ ਮੁਆਫ ਕਰ ਦੇਣਾ। ਆਓ ਬੜੇ ਪਿਆਰ ਤੇ ਸਤਿਕਾਰ ਦਾ ਸਬੂਤ ਦਿੰਦੇ ਹਾਂ, ਸ਼ੇਰੇ ਪੰਜਾਬ ਉਹਨਾਂ ਦੇ ਗੁਰ ਇਤਿਹਾਸ ਦਾ ਸਤਿਕਾਰ ਕਰਦੇ ਹਾਂ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ ਰੀੜ੍ਹ ਦੀ ਹੱਡੀ ਵੱਲੋਂ, ਆਪ ਸਾਰੀਆਂ ਸਿੱਖ ਸੰਗਤਾਂ ਵੱਲੋਂ ਬੇਅੰਤ ਮੈਂ ਅਰਦਾਸ ਕਰਾਈ ਗਈ ਹੈ, ਮੇਰੇ ਸਤਿਗੁਰੂ ਜੀ ਕਿਰਪਾ ਕਰਨ, ਆਪ ਸਿੱਖ ਸੰਗਤਾਂ ਦਾ ਚੱਲਿਆ ਚੱਲਿਆ ਕਦਮ ਲੇਖੇ ਚਲਾਉਣ, ਆਇਆ ਸਫਲਾ ਤੇ ਮਾਇਆ ਸਫਲੀ, ਦਰੋਂ ਘਰੋਂ ਗੁਰਸਿੱਖੀ ਜੀਵਨ, ਨਾਮ ਦੀ ਦਾਤ, ਅੰਮ੍ਰਿਤ ਦੀ ਦਾਤ, ਗੁਰਮਤਿ ਦੀ ਸੋਝੀ ਮੇਰੇ ਸਤਿਗੁਰੂ ਜੀ ਬਖਸ਼ ਦੇਣ। ਆਓ ਆਪਾਂ ਨੇ ਸ਼੍ਰੋਮਣੀ ਅਕਾਲੀ ਦਲ।